ਮੈਂ ਦੇਖ, ਪਹਿਲਾਂ ਮੈਨੂੰ ਐ ਦੱਸ ਵੀ ਮੈਂ ਦਵਾਈ ਦਿੱਤੀ, ਚੱਕ ਕੇ ਦੇਖ ਹੁਣ ਫੁੱਲ।
ਇਹ ਮਾੜਾ ਜਿਹਾ ਹੀ ਹੈ ਜੀ ਹੁਣ ਤਾਂ।
ਕਿੰਨਾ ਫਰਕ ਪੈ ਰਿਹਾ? ਬਹੁਤ ਪੈ ਰਿਹਾ। ਪੈ ਜਾ ਉਧਰਲੇ ਪਾਸੇ ਪੈ, ਉਧਰਲੀ ਸਾਈਡ ਪੈ। ਐ ਉੱਠਦੀ ਸੀ?
ਹਾਂ।
ਐ ਉੱਠਦੀ ਸੀ ਪਹਿਲਾਂ?
ਪਹਿਲਾਂ ਮੈਂ ਚੱਕ ਕੇ ਆਇਆ।
ਕੀ ਕਹਿੰਦਾ ਸੀ ਤੂੰ ਤਾਂ ਕਰੈਂਕ ਹੈ, ਕਿੱਧਰ ਗਈ ਹੁਣ ਕਰੈਂਕ? ਇਹ ਸਾਰਾ ਇਹਦਾ ਸਾਰਾ ਗੋਲ ਚੱਕਰਾਂ 'ਚ ਪਾ ਰੱਖੀ ਆ ਦੁਨੀਆ। ਪੈ ਜਾ, ਪੈਸਾ ਲੁੱਟੀ ਜਾਂਦੇ ਆ ਬਸ, ਹੈ ਕੁਛ ਨਹੀਂ, ਬਿਜ਼ਨਸ ਨੇ ਇਹ।
ਹਾਂ, ਚਲੋ।
ਹੈ।
ਚਲੋ ਜਿਵੇਂ ਦੁਨੀਆ ਦਾ।
ਦੁਨੀਆਦਾਰੀ ਹੈਗੀ, ਪਰ ਇੰਨੀ ਵੀ ਨਹੀਂ, ਮੂਰਖਤਾ ਨਾ ਬਣਾਓ ਲੋਕਾਂ ਨੂੰ। ਹੈ ਹੋ ਵਾਹਿਗੁਰੂ, ਤੇਰੀ ਬਣਾਈ ਦੁਨੀਆ ਦੇ ਵਿੱਚ ਰਹਿੰਦੇ ਆ ਵਾਹਿਗੁਰੂ, ਕਦੇ ਕਿਸੇ ਦਾ ਮਾੜਾ ਨਾ ਕਰਾਈ ਮੇਰੇ ਮਾਲਿਕ।
ਮੈਂ ਤਾਂ ਕਿਸੇ ਦਾ ਕਦੇ ਮਾੜਾ ਕਰਿਆ ਨਹੀਂ ਕਦੇ ਯਾਰ ਮਹੀਨਾ ਵੀ ਦੂਰ ਹੋ ਗਿਆ, ਕਦੇ ਨੀ ਕਿਸੇ ਦਾ ਪਾਪ।
ਹੈਂ? ਅੱਛਾ।
ਕੋਈ ਪਾਪ ਨਹੀਂ ਕਦੇ ਕਿਸੇ ਨਾਲ ਮਾੜਾ ਨਹੀਂ ਕਰਿਆ ਇਹਦਾ।
ਹਮ ਕਦੇ ਮੈਂ ਤਾਂ ਕਹਿਣਾ ਪਾਪ ਕਰੋ।
ਪਾਪ ਕਰ ਪਾਪ ਕਰਿਆ ਨਹੀਂ ਨਾ।